ਸਤਿ ਸ੍ਰੀ ਅਕਾਲ ਦੋਸਤੋ, ਬਰਾੜ ਐਗਰੀਕਲਚਰ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਬਿਨਾਂ ਡਰਾਈਵਰ ਦੇ ਸਪਰੇਅ ਕਿਵੇਂ ਹੋ ਰਹੀ ਹੈ। ਤੁਸੀਂ ਦੇਖੋ, ਬਿਲਕੁਲ ਸਿੱਧਾ ਜਾ ਰਿਹਾ ਹੈ ਤੇ ਕੋਈ ਇਹ ਤੇ ਆਟੋ ਮੋਡ ਵਾਲਾ ਸਿਸਟਮ ਨਹੀਂ ਲੱਗਿਆ, ਮਤਲਬ ਕੋਈ ਸਟੀਅਰਿੰਗ ਤੇ ਮੋਟਰ ਨਹੀਂ ਗੀ, ਪਰ ਫਿਰ ਵੀ ਇਹ ਸਿੱਧਾ ਜਾ ਰਿਹਾ ਤੇ ਸਪਰੇਅ ਬਿਲਕੁਲ ਵਧੀਆ, ਇੱਕਸਾਰ ਤੇ ਟਿਕਾਊ ਤਰੀਕੇ ਨਾਲ ਹੋ ਰਹੀ ਆ। ਤੇ ਇਹਦੇ ਤੇ ਡਰਾਈਵਰ ਵੀ ਕੋਈ ਨਹੀਂ ਗਾ ਤੇ ਇਹ ਸਿੱਧਾ ਵੀ ਕਿਵੇਂ ਜਾ ਰਿਹਾ ਤੁਸੀਂ ਦੇਖੋਗੇ। ਕੋਈ ਇਹਦੇ ਤੇ ਜੀ ਪੀ ਐਸ ਮੋਡ ਨਹੀਂ ਲੱਗਿਆ ਹੋਇਆ। ਬਸ ਇਹਦਾ ਇਹੀ ਇੱਕ ਹੈਗਾ ਵੀ ਇਹ ਤਿੰਨ ਚਾਰ ਵਾਰੀ ਪਹਿਲਾਂ ਆਪਾਂ ਸਪਰੇਅ ਕਰਤੀ ਸੀਗੀ ਤੇ ਲੀਹਾਂ ਥੋੜ੍ਹੀਆਂ ਜਿਹੀਆਂ ਡੂੰਘੀਆਂ ਬਣ ਗਈਆਂ ਤੇ ਬਿਲਕੁਲ ਲੀਹਾਂ ਦੇ ਵਿੱਚ ਆਪਣੇ ਆਪ ਸਿੱਧਾ ਉਸੇ ਤਰ੍ਹਾਂ ਜਾ ਰਿਹਾ। ਬਾਕੀ ਹੋਰ ਇਹਦੇ 'ਚ ਕੋਈ ਐਡਾ ਹੈ ਨਹੀਂ ਸੀਗਾ ਜੀ।